ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਇੱਕ ਆਪ ਸੰਗਤਾਂ ਨੂੰ ਜ਼ਰੂਰੀ ਬੇਨਤੀ ਕਰ ਰਹੇ ਹਾਂ। ਵੈਸੇ ਆਪ ਜੀ ਨੇ ਸੋਸ਼ਲ ਮੀਡੀਆ ਤੇ ਸਾਰਾ ਦੇਖਿਆ ਹੋਣਾ, ਇੱਕ ਬੇਟੀ ਗੁਰਪ੍ਰੀਤ ਕੌਰ ਖਡੂਰ ਸਾਹਿਬ ਤੋਂ, ਜੋ ਕਿ ਜੈਪੁਰ ਜੱਜ ਦਾ ਪੇਪਰ ਦੇਣ ਗਈ ਸੀ। ਬਹੁਤ ਉਹਨੇ ਪੜ੍ਹਾਈ ਕੀਤੀ, ਬੱਚੀ ਨੇ ਹੰਭਲਾ ਮਾਰਿਆ, ਇੱਥੋਂ ਤੱਕ ਪਹੁੰਚੀ ਹੈ। ਪਰ ਅਫਸੋਸ, ਉਹ ਬੱਚੀ ਅੰਮ੍ਰਿਤਧਾਰੀ ਸੀ। ਅੰਮ੍ਰਿਤਧਾਰੀ ਹੋਣ ਦੇ ਕਰਕੇ ਉਹਨੂੰ ਪੇਪਰ ਦੇਣ ਤੋਂ ਰੋਕਿਆ ਗਿਆ ਵੀ ਕਕਾਰ ਪਾ ਕੇ ਤੁਸੀਂ ਜਾ ਨਹੀਂ ਸਕਦੇ। ਹਾਲਾਂਕਿ ਜਿਹੜਾ ਉਹਨੇ ਫਾਰਮ ਭਰਿਆ ਸੀਗਾ, ਉਹ ਸਾਰੀਆਂ ਉਹਨੇ ਫਾਰਮ ਦੀਆਂ ਜਿੰਨੀਆਂ ਵੀ ਸੀਗੀਆਂ ਸਾਰੀਆਂ ਪੂਰੀਆਂ ਕੀਤੀਆਂ ਨੇ, ਉਹਦੇ ਵਿੱਚ ਕੋਈ ਘਾਟ ਨਹੀਂ ਸੀ। ਫਾਰਮ ਦੇ ਵਿੱਚ ਲਿਖਿਆ ਵੀ ਹੋਇਆ ਨਹੀਂ ਸੀਗਾ ਵੀ ਇਦਾਂ ਨਹੀਂ ਹੋ ਸਕਦਾ ਇਦਾਂ। ਪਰ ਉਹ ਬੱਚੀ ਨੇ ਫਿਰ ਵੀ, ਉਹਦੇ ਨਾਲ ਕੋਈ ਨਾ ਭੈਣ, ਨਾ ਭਰਾ, ਨਾ ਮਾਂ-ਬਾਪ, ਕੋਈ ਨਹੀਂ ਸੀਗਾ, ਉਹਨੇ ਫਿਰ ਵੀ ਆਪਣਾ ਜਜ਼ਬਾ ਰੱਖ ਕੇ ਸੋਸ਼ਲ ਮੀਡੀਆ ਦੇ ਉੱਪਰ ਸੁਨੇਹਾ ਪਹੁੰਚਾਇਆ। ਉਹਨੂੰ ਪੇਪਰ ਨਹੀਂ ਦੇਣ ਦਿੱਤਾ ਵੀ ਕਕਾਰ ਲਾ ਫਿਰ ਪੇਪਰ ਦੇ ਸਕਦੀ ਹਾਂ। ਹਾਲਾਂਕਿ ਹੋਰ ਆਪਾਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ, ਸਾਰੇ ਧਰਮਾਂ ਦੇ ਬਰਾਬਰ ਦਾ ਰੱਖਦੇ ਨੇਗੇ, ਉੱਥੇ ਪੇਪਰ ਸਾਰਿਆਂ ਦਾ ਹੀ ਹੁੰਦਾ, ਪਰ ਸਿੱਖਾਂ ਨਾਲ ਇਦਾਂ ਕਿਉਂ? ਮੈਂ ਬੇਨਤੀ ਕਰਦਾ ਸੰਪਰਦਾਵਾਂ ਨੂੰ, ਬੇਨਤੀ ਕਰਦਾ ਨਾਨਕ ਨਾਮ ਲੇਵਾ ਸੰਗਤਾਂ ਨੂੰ, ਸ਼੍ਰੋਮਣੀ ਪ੍ਰਬੰਧਕ ਕਮੇਟੀ ਨੂੰ ਔਰ ਪੰਜਾਬ ਸਰਕਾਰ ਨੂੰ ਵੀ ਸਿੱਖਾਂ ਦੇ ਬੱਚਿਆਂ ਨੂੰ ਆਪਾਂ ਕਹਿੰਦੇ ਵੱਧ ਤੋਂ ਵੱਧ ਪੜ੍ਹਾਓ, ਗੁਰਸਿੱਖੀ ਵੱਲ ਜੁੜਨ, ਨਸ਼ੇ ਛੱਡਣ। ਫਿਰ ਐਦਾਂ ਦੇ ਬੱਚੇ ਪੜ੍ਹ ਕੇ ਕੋਈ ਟੌਪ ਤੇ ਜਾਂਦੇ ਆ, ਕੋਈ ਅਫਸਰ ਬਣਨਾ ਚਾਹੁੰਦੇ ਆ, ਉਹਨਾਂ ਨੂੰ ਪੇਪਰ ਤਾਂ ਦੇਣ ਨਹੀਂ ਦਿੱਤਾ ਜਾਂਦਾ। ਪਿਛਲੇ ਸਾਲ ਵੀ ਇਦਾਂ ਹੋਇਆ ਸੀ ਇੱਕ ਬੱਚੀ ਨਾਲ, ਇਸ ਵਾਰ ਵੀ ਇਦਾਂ ਹੀ ਹੋਇਆ। ਮੈਂ ਬੇਨਤੀ ਕਰਦਾ ਸਾਰੇ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਸ਼੍ਰੋਮਣੀ ਕਮੇਟੀ ਨੂੰ ਵੀ ਕਾਨੂੰਨ ਬਣਾਓ ਕੋਈ ਵੀ ਜਿਹਦੇ ਨਾਲ ਸਾਡੇ ਧਰਮ ਦੀ ਹੈ ਜਿਹੜੀ ਆਣ ਬਾਣ ਸ਼ਾਨ ਬਣੀ ਰਹੇ। ਕਿ ਅਸੀਂ ਲੰਗਰ ਲਾਉਣ ਜੋਗੇ ਨਹੀਂ ਜਾਂ ਹੋਰ ਕੰਮਾਂ ਜੋਗੇ ਨਹੀਂ ਹੈਗੇ? ਗੁਰੂ ਨਾਨਕ ਦੇਵ ਜੀ ਮਹਾਰਾਜ ਨਨਕਾਣਾ ਸਾਹਿਬ ਗਏ, ਬਿਹਾਰ ਪਟਨਾ ਸਾਹਿਬ ਗਏ ਨੇ, ਮਹਾਰਾਸ਼ਟਰ ਦੇ ਵਿੱਚ ਗਏ ਨੇ, ਉਹ ਵੀ ਤਾਂ ਸਾਰੀ ਸੰਗਤ ਆਉਂਦੀ ਹੈ, ਹੋਰਾਂ ਰਾਜਾਂ ਦੀ ਹੀ ਹੈ ਸੰਗਤ ਉਹ। ਪਰ ਬੇਨਤੀ ਕਰਦੇ ਹਾਂ ਵੀ ਜ਼ਰੂਰ ਇਸ ਵੱਲ ਧਿਆਨ ਦਿੱਤਾ ਜਾਵੇ। ਸੰਗਤ ਨੂੰ ਬੇਨਤੀ ਹੈ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ, ਜੋ ਕਿ ਸਿੱਖਾਂ ਦੇ ਬੱਚਿਆਂ ਪ੍ਰਤੀ ਇਹ ਨਫ਼ਰਤ ਦੀ ਭਾਵਨਾ ਜਿਹੜੀ ਹੋਰ ਲੋਕਾਂ ਵਿੱਚੋਂ ਨਿਕਲੇ, ਇਹਨਾਂ ਨੂੰ ਪੂਰਨ ਤੌਰ ਦੇ ਉੱਪਰ ਆਪਣਾ ਜਿਉਣ ਦਾ ਅਧਿਕਾਰ ਮਿਲੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।